ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਨਰਕ ਪਰਖ ਤਸੱਲੀ ਕਰਕੇ ਆਪਣੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਇੱਥੇ ਵੀ ਅੱਜ ਸੇਲ ਨੇ, ਕ੍ਰੋਸ ਅੰਗ ਦੇ ਵਿੱਚ ਵਹਿੜਾਂ ਸਾਹੀਵਾਲ ਤੇ ਐਚ ਐਫ ਦਾ, ਤੇ ਕੀਮਤ ਬਿਲਕੁਲ ਜਾਇਜ਼ ਕੀਮਤ ਕਰਾਉਣੇ, ਨਾਰਮਲ ਕੀਮਤ। ਬਣੇ ਰਹੋ, ਜੁੜੇ ਰਹੋ ਐਂਡ ਤੱਕ ਜੀ, ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਕਿਰਪਾ ਜੀ, ਸ਼ੁਕਰ ਆ।
ਕਿਰਪਾ ਕਿਰਪਾ ਮਹਾਰਾਜ। ਹਾਂਜੀ ਹਾਂਜੀ, ਚੱਲਦੇ ਜੀ, ਚੱਲਦੇ ਸੰਧੂ ਸਾਹਿਬ।
ਚੱਲਦੇ ਕਾਰੋਬਾਰ? ਹੋਰ ਦੱਸੋ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਓਕੇ ਰਿਪੋਰਟਾਂ?
ਓਕੇ ਓਕੇ ਜੀ।
ਠੀਕ ਆ, ਲਾ ਲਏ ਝੋਨੇ ਝੋਨੇ?
ਹਾਂਜੀ, ਲਾਲੇ ਸੰਧੂ ਸਾਹਿਬ।
ਸ਼ੁਕਰ ਆ।
ਹਾਂਜੀ, ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਤੇ ਐਡਰੈਸ ਕਰੀਏ ਨੋਟ ਜੀ। ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਆ।
ਹਾਂਜੀ ਹਾਂਜੀ, ਇਹ ਦੋਵੇਂ ਵਹਿੜਾਂ ਆ ਵੀ, ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ ਸੰਧੂ ਸਾਹਿਬ, ਇਹਨੂੰ ਵੀ ਤੀਜਾ ਦਿਨ ਹੀ ਆ।
ਦੋ ਵਹਿੜਾਂ ਲੈ ਦੀਆਂ ਅੱਜ, ਤਿੰਨ ਤਿੰਨ ਦਿਨ ਹੋ ਗਏ ਸੂਈਆਂ ਨੂੰ ਹਨਾ।
ਹਾਂਜੀ ਹਾਂਜੀ, ਮੈਂ ਦੋਵਾਂ ਦੇ ਮਗਰ ਹੀ ਵੱਛੀਆਂ।
ਵੱਛੀਆਂ ਡਬਲ ਫਾਇਦੇ ਕਰਤੇ ਹਨਾ, ਇੱਕ ਫ੍ਰੀ।
ਹਾਂਜੀ, ਦੋ ਦੋ ਗਾਵਾਂ, ਇੱਕ ਫ੍ਰੀ,
ਵਾਹ, ਆ ਪਿਓਰ ਸਾਹੀਵਾਲ ਤੇ ਗਾਂ ਵੀ ਸਾਹੀਵਾਲ ਹਨਾ।
ਪਿਓਰ ਸ਼ਾਹੀ ਆ ਜੀ। ਹਾਂਜੀ, ਆ ਐਚ ਐਫ ਦਾ ਤੇ ਜਰਸੀ ਦਾ ਕ੍ਰਾਸ।
ਓਏ ਧੁੰਨ ਧੰਨ ਥੱਲੇ ਪੂਰਾ ਲਮਕਦਾ ਪਿਆ ਨਾ।
ਹਾਂਜੀ ਹਾਂਜੀ, ਪੂਰਾ ਲਮਕਦਾ ਜੀ।
ਵਾਹ, ਮੱਝਾਂ ਵਾਲਾ ਥਣ। ਮਾੜੀ ਜਿਹੀ ਲਾ ਦਿਓ ਵੈੜ ਨੂੰ, ਵਿਖਾਇਓ ਥਣ ਥੁਣ, ਵਿਖਾ ਦਿਓ ਇਧਰ ਚੰਗੀ ਤਰ੍ਹਾਂ।
ਹਾਂਜੀ
ਵਾਹ ਵਾਹ ਵਾਹ, ਕਿਆ ਬਾਤ ਸੱਜਣੋ, ਥਣ ਚੰਗਾ ਕੁਲਫੇ ਵਾਲਾ ਥਣ ਲੱਗਾ ਪਿਆ।
ਹਾਂ
ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਸੂਆ ਦੂਜਾ ਨਾ।
ਹਾਂਜੀ, ਦੂਜਾ ਸੂਆ ਜੀ।
ਕਿੰਨੇ ਬੌਲੀ ਤੋਂ ਸਟਾਰਟਿੰਗ ਕੀਤੀ ਆ ਜੀ?
ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਹੋਊਗੀ ਬੋਲੀ ਹੁਣ।
ਤੇਰਾਂ ਤੋਂ ਚੌਦਾਂ ਪਲੱਸ ਬੌਲੀ ਤਿਆਰ ਕੀਤੀ ਹਨਾ।
ਹਾਂਜੀ ਹਾਂਜੀ ਹਾਂਜੀ,
ਖੋਲ ਕੇ ਤੋਰਾ ਤਾਰਾ ਤੁਹਾਨੂੰ ਕਰਵਾਓ ਚੈੱਕ, ਲੈ ਚੱਲੋ। ਤੇ ਦੂਜਾ ਸੂਆ ਏ, ਤੇਰਾਂ ਚੌਦਾਂ ਕਿਲੋ ਬੜੇ ਆਰਾਮ ਨਾਲ ਦੁੱਧ ਜਿਹੜਾ ਬੌਲੀ ਇਹ ਸਟਾਰਟਿੰਗ ਕੀਤੀ ਏ, ਤੇ ਸੋਲਾਂ ਕੁ ਕਿਲੋ ਕਰ ਜੂਗੀ ਦੁੱਧ, ਕਰ ਜੂਗੀ ਹਨਾ, ਕਰ ਜੂਗੀ।
ਸੋਲਾਂ ਸਤਾਰਾਂ ਕਿਲੋ ਹੀ ਦੇਣਾ ਇਹਨੇ ਸੰਧੂ ਸਾਹਿਬ, ਅੱਜ ਵੀਹ ਕਿਲੋ ਦੇਣਾ ਏ। ਬਾਕੀ ਇਹਨੇ ਗਰਮੀ ਗੁਰਮੀ ਨਹੀਂ ਬਣਾਉਣੀ। ਬੱਚੇ ਬੱਚੇ ਦਾ ਬੜਾ ਕਰੀ ਜਾਂਦੀ ਕੁੜੀ।
ਠੀਕ ਆ, ਬੱਚੇ ਦਾ ਕਰਕੇ ਮਗਰ ਹੋ ਜਾਓ ਜੀ ਇੱਕ ਜਣਾ ਹਨਾ।
ਨਹੀਂ ਗੋਲੀ, ਬੱਚਾ ਨਾ ਖੋਲੀਏ।
ਆ ਖੋਲ ਲਓ, ਖੋਲਣਾ ਜੀ ਬਾਈ ਜੀ, ਮਗਰੋਂ ਇਹ ਕਰੋ
ਅੱਜੇ ਆਈ ਹੈ ਨਾ, ਅੱਜੇ ਆਈ ਹੈ ਨਾ, ਇੱਕ ਅਜੀਬ ਨਹੀਂ ਲਾਉਂਦੇ ਤੁਹਾਨੂੰ ਪਤਾ।
ਜੀ। ਜੀ ਜੀ ਸੱਜਣੋ, ਕ੍ਰੋਸ ਅੰਗ ਦੇ ਵਿੱਚ ਆ ਤੇ ਚਲੋ ਚੰਗੀ ਆ, ਬੱਚੇ ਦਾ ਫਿਰ ਤਾਜ਼ਾ ਸੂਇਆ ਜਿਹੜਾ ਪਸ਼ੂ ਕਰਦਾ। ਕੋਈ ਨਹੀਂ, ਇਹਨੂੰ ਲੈ ਚੱਲੋ ਬਾਈ ਜੀ, ਇਹਨੂੰ ਲੈ ਚੱਲੋ ਅੰਦਰ।
ਹਾਂਜੀ
ਬਾਕੀ ਰਾਜੀ ਬਾਜੀ ਫੁੱਲ ਆ ਨਾ ਵੱਡੀ ਕੱਦ ਦੀ, ਕਿਆ ਬਾਤ।
ਹਾਂਜੀ, ਵੱਡੇ ਕਹਿੰਦੇ ਠੰਡੀ ਧੀਰੀ, ਚੋਣ ਚੋਣ ਬੜੀ ਜ਼ਿਆਦੀ ਹੈ।
ਅੱਛਾ ਜੀ, ਲਾਇਓ ਕੋਈ ਨਹੀਂ।
ਹਾਂਜੀ, ਬਾਕੀ ਚਵਾਈ ਤੇ ਇੰਨੀ ਪੋਲੀ ਆ ਨਾ, ਕਾਹਨੂੰ ਗੱਲਾਂ।
ਠੀਕ ਠੀਕ ਆ। ਤੇ ਸੋਹਣੀ ਹਨਾ, ਤੋਰਾ ਤਾਰਾ ਬਹੁਤ ਸੋਹਣਾ ਹੈ, ਹਾਈਟ ਵੀ ਚੰਗੀ ਵੱਡੀ ਆ।
ਹਾਂਜੀ ਹਾਂਜੀ, ਰਾਜੀ ਵੀ ਚੰਗੀ ਆ।
ਰਾਜੀ ਲਾਇਓ ਬਾਈ ਜੀ, ਨਾ ਵੱਛੀ ਨੂੰ ਖਿੱਚੀ ਜਾਓ, ਵੱਛੀ ਫੜ ਲਿਓ ਜੀ। ਲਓ ਜੀ, ਵੱਛੀ ਆ ਸੱਜਣੋ ਮਗਰ ਬੜੀ ਪਿਆਰੀ ਸਾਹੀਵਾਲ, ਠੀਕ ਆ। ਤੇ ਵੱਛੀ ਬਰਾਊਨ ਆ, ਆ ਬਲੈਕ ਆ।
ਬਲੈਕ ਦੇ ਨਾਲ ਬਰਾਊਨ ਫ੍ਰੀ ਦਿੱਤੀ ਜਾਊਗੀ। ਥਣ ਚੰਗਾ ਮੱਝਾਂ ਵਾਲਾ ਹੈ ਤੇ ਕੀਮਤ ਜਾਇਜ਼ ਕਰਾਉਣੇ ਆ। ਬਾਈ ਜੀ, ਕੀ ਕੀਮਤ ਕਰ ਦਿਓ ਬਿਲਕੁਲ ਨਿੱਕੀ ਜੀ।
ਕੀਮਤ ਪਚਵੰਜਾ ਹਜ਼ਾਰ ਦੀ ਦੇ ਦਈਏ ਜੀ।
ਪਿਆਰ ਮੁਹੱਬਤ, ਪਿਆਰ ਮੁਹੱਬਤ ਕਰ ਦਿਓ।
ਹੈਂ? ਚੱਲ ਹਜ਼ਾਰ ਛੱਡ ਦਈਏ।
ਦੋ ਛੱਡ ਦਿਓ।
ਹੈਂ?
ਦੋ।
ਚਲੋ ਫਿਰ ਇਹ ਛੋਟ ਹੀ ਹੋਣੀ ਜੀ ਹੁਣ। ਆਪਾਂ ਮੁੱਲ ਪੈਂਹਠ ਸੱਤਰ ਨਹੀਂ ਪਾਇਆ ਭਾਜੀ।
ਤੁਹਾਡੀ ਖੁਸ਼ੀ। ਜੈਸ ਨੂੰ ਕਿੰਨੇ ਦੀ ਹੋ ਗਈ? ਦੋ ਹਜ਼ਾਰ ਛੱਡ ਹੈ, ਤਰਵੰਜਾ।
ਤਰਵੰਜਾ ਜੀ, ਤਰਵੰਜਾ ਦੀ। ਹਾਂਜੀ ਹਾਂਜੀ ਹਾਂਜੀ।
ਓਕੇ ਜੀ। ਤੇ ਅੱਗੇ ਆ ਗਈ ਐਚ ਐਫ ਦਾ ਕ੍ਰੋਸ ਅੰਗ ਹਨਾ, ਹੂੰ ਇਹਨੂੰ ਕਰ ਦੋ ਮਾੜੀ ਜੀ, ਲਾ ਦੋ।
ਐਚ ਐਫ ਦਾ ਤੇ ਸ਼ਾਹੀ ਵਾਲ ਦਾ।
ਵਾਹ ਵਾਹ, ਇਹ ਵੀ ਤਾਜੀ ਬਿਲਕੁਲ ਗਿੱਲਾ ਨਾੜੂ ਨਾ ਵੱਛੀ ਆ ਗਈ ਹਨਾ ਮਗਰ।
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਜੀ, ਬੌਲੀ ਇਹਦੀ ਬਣਦੀ ਆ। ਹਾਂਜੀ ਹਾਂਜੀ।
ਤੋਰਾ ਕਰਾਓ ਇਹਦਾ ਵਿੱਚ ਖੋਲ ਕੇ।
ਇਹਦੇ ਥੱਲੇ ਸੰਧੂ ਸਾਹਿਬ ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ ਬੌਲੀ ਤੇ ਉਹਦੇ ਤੇਰਾਂ ਹੀ,
ਹਾਂਜੀ, ਬਾਰਾਂ ਕਿਲੋ। ਉਹਦੇ ਥੱਲੇ ਤੇਰਾਂ ਕਿਲੋ ਹੋਊਗਾ।
ਉਹਦਾ ਕਿਲੋ ਵੱਧ ਹਨਾ।
ਹਾਂਜੀ ਹਾਂਜੀ।
ਹੂੰ
ਕਿਉਂ ਇਹ ਦੂਜਾ ਮਾਰਾ ਕੀ ਨਾਲ ਇਹਦਾ ਇਹ ਵੀ ਇਹ ਤੁਰਨਾ ਦੇ ਬੱਚੀ ਹੈ, ਉਹ ਵੀ ਤੁਰੂਗੀ ਅਜੇ ਦੁੱਧ ਸੋਲਾਂ ਸਤਾਰਾਂ ਕਿਲੋ ਕਰੂਗੀ।
ਹਾਂ, ਫੇਸ ਕੁਆਲਿਟੀ ਬੜੀ ਸੋਹਣੀ ਆ, ਨਿੱਕੀ ਜੀ ਹਨਾ।
ਹਾਂਜੀ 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 ਹਾਂਜੀ
ਵਾਹ ਵਾਹ, ਬਿਲਕੁਲ ਨਿੱਕੀ ਜੀ ਆ। ਜਰਸੀ ਦਾ ਤੇ ਜਿਵੇਂ ਐਚ ਐਫ ਦਾ ਕ੍ਰੋਸ ਅੰਗ ਮਿਕਸ ਹੋਇਆ। ਕੀ ਬਾਤ। ਥਣ ਲੇਵਾ ਚੰਗਾ ਗੱਡੀ ਬੈਠੀ ਆ ਨਾ,
ਹਾਂਜੀ। ਫਿਰ ਰਾਤੀ ਨਹੀਂ ਸੰਧੂ ਸਾਹਿਬ ਮੈਂ ਥੱਲੇ ਬਹਾਨਾ ਰਾਤੀ ਐ ਪੂਰਾ ਬਹਾਨਾ ਝਾੜਦੀ, ਥਣ ਪੂਰਾ ਪੁੱਟਦੀ ਆ, ਠੰਡੀ ਇੰਨੀ ਜ਼ਿਆਦੀ ਨਿਕਲੀ ਆ ਨਾ, ਇੱਕ ਡੰਗ ਵੀ ਇਹਨੇ ਲੱਤ ਚੁੱਕ ਕੇ ਵੀ ਨਹੀਂ ਵਿਖਾਈ।
ਸਾਰਾ ਬਹਾਨਾ ਝਾੜ ਜਾਂਦੀ ਆ। ਹੂੰ ਕੀ ਬਾਤ ਹੈ।
ਹਾਂਜੀ ਹਾਂਜੀ
ਥਣ ਪੂਰਾ ਮੁੱਠੀ ਤੋਂ ਬਾਹਰ ਆਊਗਾ ਨਾ।
ਹਾਂਜੀ। ਮੁੱਠੀ ਤੋਂ ਬਾਹਰ ਨੂੰ ਬਾਈ ਥੋੜੀ ਜਿਹਾ ਭਲਾ ਹੈਗੀਆਂ ਜੇ।
ਠੀਕ ਆ। ਆ ਭਲਾ ਤੇ ਫਿਰ ਤਾਜੀ ਸੂਈ ਨੂੰ ਪੈਣਗੀਆਂ ਜੀ।
ਹਾਂਜੀ ਹਾਂਜੀ
ਲਾਇਓ, ਜਿੰਦੀ ਰਵੇ, ਚਲੋ ਜਿੰਦੇ ਘਰ ਜਾਵੇ।
ਹਾਂਜੀ ਹਾਂਜੀ। ਮੁੱਲ
ਦੁੱਧ ਤੇ ਪੰਦਰਾਂ ਸੋਲਾਂ ਤੋਂ ਇਹ ਵੀ ਨਹੀਂ ਜਾਂਦੀ, ਬੜੀ ਬੜੇ ਆਰਾਮ ਨਾਲ।
ਪੰਦਰਾਂ ਸੋਲਾਂ ਦੇ ਦਊਗੀ ਬੱਚੀ ਇਹ ਵੀ।
ਲਓ ਜੀ ਸੱਜਣੋ, ਬਹੁਤ ਸੋਹਣੀ ਆ ਵੈੜ, ਦੂਜਾ ਸੂਆ ਏ ਤੇ ਦੂਜਾ ਹੀ ਆ ਨਾ ਬਾਈ ਜੀ।
ਦੂਜਾ ਸੂਆ ਦੂਜਾ ਜੀ।
ਠੀਕ ਆ। ਤੇ ਕੀਮਤ ਕੀ ਕਰ ਦਈਏ?
ਕੀਮਤ ਦੇ ਦਈਏ ਪਚਵੰਜਾ ਹਜ਼ਾਰ ਦੀ, ਹਾਂ ਨਹੀਂ
ਤੇ ਇਹ ਹਾਂ ਤੇ ਨਾ ਹੀ ਪਿਆਰ ਮੁਹੱਬਤ ਕਰਕੇ
ਚੱਲ ਹਜ਼ਾਰ ਛੱਡ ਦਾਂਗੇ, ਚੁਰੰਜਾ ਦੀ ਦੇ ਦਈਏ।
ਨਹੀਂ, ਹੋਰ ਕਰ ਦੋ,
ਨਹੀਂ ਫਿਰ ਮੁੜ ਕੇ ਸੰਧੂ ਸਾਹਿਬ
ਹੋਰ ਕਰ ਦੋ। ਚੱਲ
ਚਲੋ ਉਸੇ ਰੇਟ ਤੇ ਦੇ ਦਾਂਗੇ, ਤਰਵੰਜਾ ਨਾਲ ਜਾਣ ਦਾਂਗੇ। ਜੇ ਜੋੜਾ ਲਊ ਤੇ ਇੱਕ ਪੰਜ ਦਾ, ਜੇ ਕੱਲੀ ਕੱਲੀ ਲਊਗਾ ਤੇ ਫਿਰ ਤਰਵੰਜਾ ਤਰਵੰਜਾ ਹਜ਼ਾਰ ਦਾ।
ਤਰਵੰਜਾ ਹਜ਼ਾਰ ਦੀ ਸ ਹਾਂ। ਲਓ ਸੱਜਣੋ, ਜੋੜਾ ਇੱਕ ਪੰਜ ਦਾ, ਜੇ ਕੱਲੀ ਕੱਲੀ ਲੈਣੀ ਤਰਵੰਜਾ ਤਰਵੰਜਾ ਹਜ਼ਾਰ ਦੀ ਜੈਸਨ ਉਹ ਹੋ ਗਈ ਆ। ਵੈੜਾਂ ਚੰਗੀਆਂ ਸੁਥਰੀਆਂ ਏ ਤੇ ਬਾਈ ਸ਼ਮਸ਼ੇਰ ਕੋਲ ਮੱਲੀਆਂ ਵਾਲੇ ਕੋਲ ਵੈੜਾਂ ਖੜੀਆਂ ਏ, ਆਪਣੀ ਖਰੀਦਦਾਰੀ ਕਰਿਓ।
ਹਾਂਜੀ ਹਾਂਜੀ ਹਾਂਜੀ। ਦੋਵਾਂ ਮਗਰੀ ਵੱਛੀਆਂ ਸੰਧੂ ਸਾਹਿਬ, ਮੁੜ ਕੇ ਵੀਰ ਪੁੱਛੀ ਜਾਂਦੇ ਆ ਵੀ ਵੱਛੀ ਕਿ ਵੱਛਾ ਏ।
ਹਾਂ, ਵੱਛੀਆਂ ਡਬਲ ਫਾਇਦੇ ਕੀਤੇ ਆ।
ਹਾਂਜੀ ਹਾਂਜੀ
ਬਲੈਕ ਦੇ ਨਾਲ ਬਰਾਊਨ ਵੱਛੀ ਫ੍ਰੀ, ਐਚ ਐਫ ਨਾਲ ਡੱਬੀ ਵੱਛੀ ਫ੍ਰੀ ਹਨਾ।
ਹਾਂਜੀ ਹਾਂਜੀ।
ਓਕੇ ਰਿਪੋਰਟਾਂ ਏ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।